ਲੋਕਾਂ ਦਾ ਏਕਾ ਜ਼ਿੰਦਾਬਾਦ।
Bluetooth mode. Connected.
ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਅੱਜ ਕਿੱਥੇ ਰੋਡ ਕੱਢੇ ਜਾ ਰਿਹਾ, ਕਿੰਨੇ ਟਰੈਕਟਰਾਂ ਨਾਲ, ਕਾਹਦੇ ਵਾਸਤੇ?
ਦੇਖੋ ਜੀ, ਅਸਲ ਦੇ ਵਿੱਚ ਤੇ ਭਾਰਤ ਅਹ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਛੱਬੀ ਜਿਹੜਾ ਵਾ ਜਨਵਰੀ ਨੂੰ ਜਿਹੜਾ ਟਰੈਕਟਰ ਮਾਰਚ ਦਾ ਪ੍ਰੋਗਰਾਮ ਦਿੱਤਾ ਗਿਆ ਸੀ, ਪਰ ਸਾਡਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੱਲ ਛੱਬੀ ਜਨਵਰੀ ਨੂੰ ਸ਼ਹੀਦ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਵੱਡੇ ਪੱਧਰ ਤੇ ਮਨਾਇਆ ਜਾਣਾ ਤੇ ਕੱਲ ਐਤਵਾਰ ਹੋਣ ਦੇ ਕਰਕੇ ਬਹੁਤ ਸਾਰੇ ਥਾਵਾਂ ਦੇ ਲੰਗਰ ਜਿਹੜੇ ਆ ਉਹ ਚੱਲਦੇ ਹੋਣੇ ਆ। ਚੁਪਹਿਰਾ ਸਾਹਿਬ ਹੋਣ ਦੇ ਕਰਕੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਵਾ ਉਹ ਰਸ਼ ਹੋਣਾ। ਇਸ ਕਰਕੇ ਅਸੀਂ ਜਥੇਬੰਦੀ ਵੱਲੋਂ ਫੈਸਲਾ ਕੀਤਾ ਵੀ ਇੱਕ ਦਿਨ ਐਡਵਾਂਸ ਦੇ ਵਿੱਚ ਆਪਾਂ ਜਿਹੜਾ ਪ੍ਰੋਗਰਾਮ ਕਰਾਂਗੇ ਤੇ ਸਾਡਾ ਛੱਬੀ ਜਨਵਰੀ ਵਾਲਾ ਜਿਹੜਾ ਪ੍ਰੋਗਰਾਮ ਆ, ਇਹ ਪੱਚੀ ਜਨਵਰੀ ਨੂੰ ਕਰ
ਕਿੰਨੇ ਕਿੰਨੇ ਟਰੈਕਟਰ ਆਏ?
ਡਿਮਾਂਡਾਂ ਕਿਹੜੀਆਂ ਲੈ ਕੇ ਚੱਲੇ ਜੀ?
ਇਹ ਟਰੈਕਟਰ ਤੇ ਜਿਹੜੇ ਆ ਸੈਂਕੜਿਆਂ ਦੀ ਗਿਣਤੀ ਜਾਂ ਤੁਸੀਂ ਗਿਣ ਲਓ, ਸਾਡੀ ਗਿਣਤੀ ਦੇ ਬਾਹਰ ਵਾ। ਡਿਮਾਂਡਾਂ ਜਿਹੜੀਆਂ ਸਾਡੀਆਂ, ਜਿਹੜਾ ਸ਼ੰਭੂ ਮੋਰਚਾ, ਖਨੌਰੀ ਮੋਰਚਾ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਪੂਰੇ ਦੋ ਮਹੀਨੇ ਹੋ ਗਏ ਆ ਮਰਨ ਵਰਤ ਰੱਖਿਆ ਨੂੰ, ਇੱਕ ਵੀ ਅੰਨ ਦਾ ਦਾਣਾ ਮੂੰਹ ਦੇ ਵਿੱਚ ਨਹੀਂ ਪਾਇਆ। ਸੋ ਐਸਾ ਕਿਸਾਨ ਲੀਡਰ, ਬਹੁਤ ਸਾਰੇ ਲੀਡਰ ਇਹ ਕਹਿੰਦੇ ਵੀ ਮੈਨੂੰ ਬਚਾਓ, ਪਰ ਇਹ ਦੁਨੀਆ ਦਾ ਪਹਿਲਾ ਵਾਹਿਦ ਇੱਕ ਐਸਾ ਲੀਡਰ ਵਾ ਜਿਹੜਾ ਕਹਿੰਦਾ ਵੀ ਮੇਰਾ ਘੇਰਾ ਘੱਟ ਕੇ ਰੱਖਿਓ, ਮੈਨੂੰ ਫੋਰਸ ਚੁੱਕ ਕੇ ਨਾ ਲੈ ਜੇ, ਮੈਂ ਕਿਸਾਨਾਂ ਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਦਿਵਾਉਣ ਦਾ ਹਾਮੀ ਆ। ਸੋ ਇਸ ਕਰਕੇ ਉਹਨਾਂ ਦੇ ਜਿਹੜਾ ਉਹਨਾਂ ਦੀ ਰਹਿਨਮਾਈ ਹੇਠ ਉਹਨਾਂ ਦਾ ਸੰਦੇਸ਼ ਲੈ ਕੇ ਸ਼ਹਿਰ ਦੇ ਵਿੱਚ ਆਏ।
ਪਰ ਕਹਿੰਦੇ ਭਾਜਪਾ ਦੇ ਲੀਡਰ ਵੀ ਐਮਐਸਪੀ ਗਰੰਟੀ ਕਾਨੂੰਨ ਪੰਜਾਬ ਦੇ ਕਿਸਾਨਾਂ ਵਾਸਤੇ ਲਾਹੇਵੰਦ ਨਹੀਂ ਹੋਊਗਾ ਸਾਬਤ।
ਵੇਖੋ, ਬੀਜੇਪੀ ਕੀ ਕਹਿੰਦੀ ਆ, ਉਹਨੂੰ ਕਹੋ ਵੀ ਇਹ ਉਹੀ ਮੋਦੀ ਸਾਹਿਬ ਆ ਜਿਹਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਦੀ ਜਿਹੜੀ ਤੁਸੀਂ ਸਪੀਚ ਕੱਢ ਕੇ ਵੇਖ ਲਓ, ਕਹਿੰਦਾ ਸੀ ਵੀ ਸਭ ਤੋਂ ਪਹਿਲਾਂ ਮੇਰੇ ਆਉਂਦਿਆਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਊਗੀ। ਇਹਦਾ ਮਤਲਬ ਵੀ ਜੋ ਪ੍ਰਧਾਨ ਮੰਤਰੀ ਕਰਦਾ ਉਹ ਹੀ ਉਸੇ ਤਰ੍ਹਾਂ ਹੀ ਸਾਡਾ ਭਗਵੰਤ ਮਾਨ ਕਰਦਾ ਵੀ ਕਹਿੰਦਾ ਵੀ ਮੇਰਾ ਹਰਾ ਪੈਨ ਜਿਹੜਾ ਵਾ ਉਹ ਚੱਲੂਗਾ, ਵੀ ਸਾਰਿਆਂ ਨੂੰ ਨੌਕਰੀਆਂ ਮਿਲਣਗੀਆਂ। ਨਾ ਇਹਦਾ ਹਰਾ ਪੈਨ ਚੱਲਿਆ, ਨਾ ਮੋਦੀ ਸਾਹਿਬ ਦੀ ਸਾਡੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਈ। ਅਸੀਂ ਦਸਾਂ ਸਾਲਾਂ ਬਾਅਦੋਂ ਜਦੋਂ ਮੋਦੀ ਸਾਹਿਬ ਇਹ ਕਹਿੰਦਾ ਮੈਂ ਵਿਸ਼ਵ ਗੁਰੂ ਬਣ ਗਿਆ, ਵਿਸ਼ਵ ਸ਼ਕਤੀ ਬਣ ਗਿਆ, ਅਸੀਂ ਉਹਨੂੰ ਯਾਦ ਕਰਾਉਣ ਚੱਲੇ ਵੀ ਮੋਦੀ ਸਾਹਿਬ, ਤੁਸੀਂ ਇੱਕ ਚਿੱਠੀਆਂ ਕੱਢਦੇ ਹੋ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਕਿ ਕਿਸਾਨਾਂ ਦਾ ਮੌਲਿਕ ਅਧਿਕਾਰ ਵਾ ਐਮਐਸਪੀ ਦਾ ਗਰੰਟੀ ਕਾਨੂੰਨ, ਤੇ ਇਹਨਾਂ ਨੂੰ ਦਿਓ। ਤੇ ਅੱਜ ਤੁਸੀਂ ਸੱਤਾ ਦੇ ਵਿੱਚ ਆਏ ਜੇ, ਤੁਸੀਂ ਸਪੀਚਾਂ ਕੀਤੀਆਂ, ਤੁਸੀਂ ਆਪਣੀ ਜ਼ਬਾਨ ਤੋਂ ਮੁੱਕਰ ਗਏ ਜੇ। ਦੱਸੋ ਵੀ ਮੋਦੀ ਉਹ ਸਹੀ ਕਿ ਮੋਦੀ ਆਹ ਸਹੀ ਆ? ਇਹ ਗੱਲ ਤੋਂ ਡਰਦਿਆਂ ਮੋਦੀ ਸਾਹਿਬ ਨੇ ਹਰਿਆਣੇ ਦੇ ਵਿੱਚ ਬੈਰੀਕੇਡਿੰਗ ਕਰਕੇ ਪਹਿਲਾ ਅੰਦੋਲਨ ਆ ਜਿਹਦੇ ਵਿੱਚ ਸਿੱਧੀਆਂ ਗੋਲੀਆਂ ਮਾਰ ਕੇ ਕਿਸਾਨਾਂ ਨੂੰ ਮਾਰਿਆ।
ਉਹੀ ਗੱਲ ਆਪਣੇ ਤੇ ਕਿੰਨੀ ਕੁ ਸ਼ਹਾਦਤ ਹੋਰ ਕਿਸਾਨਾਂ ਦੀ ਜਿਹੜੀ ਕਿ ਦੇਣੀ ਪਊ?
ਵੇਖੋ ਜੀ, ਕਿਸੇ ਟਾਈਮ ਸਾਡੇ ਜੋ ਗੁਰੂ ਸਾਹਿਬ ਦੀ ਸਿੱਖਿਆ ਸੀਗਾ ਕਿ ਕਿਸੇ ਉੱਤੇ ਵੀ ਆ ਜਾਵੇ, ਕਿਸੇ ਟਾਈਮ ਔਰੰਗਜ਼ੇਬ ਨੇ ਐਸੇ ਕਾਲੇ ਕਾਨੂੰਨ ਲਿਆਂਦੇ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣਾ ਸਿਰ ਦਿੱਤਾ। ਅੱਜ ਜੇ ਮੋਦੀ ਸਾਹਿਬ ਔਰੰਗਜ਼ੇਬ ਦੀ ਥਾਂ ਤੇ ਬਹਿ ਕੇ ਕਾਲੇ ਕਾਨੂੰਨ ਲਿਆਉਣਗੇ, ਕਿੰਨੇ ਵੀ ਸ਼ਹਾਦਤਾਂ ਦੀ ਲਾਈਨ ਲੰਮੀ ਹੋ ਜੇ, ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਸੀ ਦੂਣ ਸਵਾਏ ਹੋਏ, ਵਾਧੇ ਤੁਰੇ ਜਾਣੇ ਆ। ਸਾਡਾ ਨਾਰਾ ਵਾਏ ਘੋਲ ਨਹੀਂ ਥੰਮਣਗੇ, ਘਰ ਘਰ ਜਿਹਦੇ ਘਰ ਘਰ ਦੇ ਵਿੱਚ ਗੱਲ ਜਾਊਗੀ। ਪਰ ਵੇਖੋ, ਅੱਜ ਮੈਂ ਤੁਹਾਡੇ ਕੋਲ ਬੜੀ ਇਹੋ ਜਿਹੀ ਗੱਲ ਵੀ ਅੱਜ ਕਿਸਾਨਾਂ ਕੋਲ ਇੱਕ ਰੁਪਈਏ ਕਿਲੋ ਗੋਭੀ ਆ, ਸ਼ਹਿਰ ਦੇ ਵਿੱਚ ਅੱਜ ਵੀ ਉਹ ਪੰਦਰਾਂ ਤੋਂ ਵੀਹ ਰੁਪਈਏ ਆ। ਨਾ ਤੇ ਕਿਸਾਨ ਦੇ ਪੱਲੇ ਕੱਖ ਤੇ ਨਾ ਉਪਭੋਗਤਾ ਨੂੰ ਕੱਖ ਮਿਲਿਆ, ਉਹ ਉਹ ਵੀ ਲੁੱਟ ਦਾ ਸ਼ਿਕਾਰ ਆ। ਕਿਸਾਨਾਂ ਨੇ ਮੂਲੀਆਂ ਪੈਲੀਆਂ 'ਚ ਵਾਹੀਆਂ, ਕੋਈ ਭਾਅ ਨਹੀਂ ਮਿਲਿਆ, ਸ਼ਹਿਰ ਵੀਹ ਰੁਪਈਏ ਕਿਲੋ ਆ। ਜਿੱਥੋਂ ਪਿਆਜ਼ ਤੁਰਦਾ ਵਾ ਉੱਥੋਂ ਡੇਢ ਰੁਪਈਏ ਕਿਲੋ ਆ, ਤੇ ਇੱਥੇ ਆਪਣੇ ਸ਼ਹਿਰ ਆ ਕੇ ਪੰਜਾਹ ਸੱਠ ਰੁਪਈਏ, ਕਦੀ ਸੌ ਦਾ ਚਾਰ ਕਿਲੋ ਵੀ ਕਰ ਦਿੰਦੇ ਆਪਣੀ ਮਰਜ਼ੀ ਨਾਲ ਰੇਟ ਉੱਤੇ ਥੱਲੇ। ਕਹਿਣ ਤੋਂ ਮੁਰਾਦ ਵੀ ਦੋਹੀਂ ਹੱਥੀਂ ਲੁੱਟ ਹੁੰਦੀ ਆ, ਇੱਕ ਪਾਸੇ ਕਿਸਾਨ ਦੀ, ਇੱਕ ਪਾਸੇ ਜਿਹੜੇ ਉਪਭੋਗਤਾ ਉਹਨਾਂ ਦੀ ਲੁੱਟ ਹੁੰਦੀ ਆ। ਸੋ ਇਸ ਕਰਕੇ ਲੁੱਟ ਦੇ ਖਿਲਾਫ ਜਿਹੜਾ ਇਹ ਅੰਦੋਲਨ ਚੱਲ ਰਿਹਾ।